ਸ਼ੁਕਰਾਨਾ ਕਰੀਏ। ਬ੍ਰਹਮਇਜ਼ਮ ਨੇ ਆਖਿਆ ਸੀ ਕਿ ਕਿਸੇ ਨੂੰ ਬਾਣੀ ਪੜ੍ਹਨ ਦਾ ਅਧਿਕਾਰ ਨਹੀਂ, ਵੇਦਾਂ ਨੂੰ ਪੜ੍ਹਨ ਤੇ ਸੁਣਨ ਦਾ ਕਿਸੇ ਨੂੰ ਅਧਿਕਾਰ ਨਹੀਂ, ਇਹ ਅਧਿਕਾਰ, ਇਹ ਰਾਈਟ ਕੇਵਲ ਸਾਡਾ ਹੈ। ਤੇ ਸਤਿਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ ਜਿਨ੍ਹਾਂ ਨੇ ਮਿਹਰਾਮਤ ਕੀਤੀ, ਸਿੱਖ ਜਗਤ ਦੀ ਇਹ ਝੋਲੀ ਦਾਤ ਪਾਈ, ਇਹ ਵਿਦਵਤਾ ਦੀ ਦਾਤ ਸਿੱਖਾਂ ਦੀ ਝੋਲੀ ਪਾਈ। ਤੇ ਮੈਂ ਬੇਨਤੀ ਕਰਾਂ, ਅੱਜ ਦੁਨੀਆ ਤੇ ਸਭ ਤੋਂ ਵੱਧ ਵਿਖਿਆਨ ਸਿੱਖ ਜਗਤ ਦੇ ਹੋ ਰਹੇ ਹੈ। ਹਰ ਗੁਰੂ ਘਰ ਕਥਾ ਹੁੰਦੀ ਹੈ, ਹਰ ਮੰਦਰ ਵਿੱਚ ਰੋਜ਼ ਕਥਾ ਨਹੀਂ ਹੁੰਦੀ, ਹਰ ਚਰਚ ਵਿੱਚ ਰੋਜ਼ ਕਥਾ ਨਹੀਂ ਹੁੰਦੀ, ਹਰ ਮਸਜਿਦ ਵਿੱਚ ਰੋਜ਼ ਕਥਾ ਨਹੀਂ ਹੁੰਦੀ, ਹਰ ਮਠ ਵਿੱਚ ਰੋਜ਼ ਕਥਾ ਨਹੀਂ ਹੁੰਦੀ। ਹਰ ਗੁਰੂ ਘਰਾਂ ਦੇ ਅੰਦਰ ਇਹ ਪ੍ਰਬੰਧ ਹੈ, ਉੱਥੇ ਹਰ ਰੋਜ਼ ਗੁਰੂ ਕੀ ਬਾਣੀ ਦੀ ਵਿਚਾਰ ਹੁੰਦੀ ਹੈ। ਇਹ ਵਿਦਵਾਨਾਂ ਦੀ ਕੌਮ ਸਤਿਗੁਰਾਂ ਨੇ ਪੈਦਾ ਕਰ ਦਿੱਤੀ ਹੈ। ਪਰ ਦੁਖਾਂਤ, ਅਸੀਂ ਇਤਨੀ ਕੁੱਲ ਵਿੱਚੋਂ ਤੇ ਗਿਆਨਵਾਨ ਗੁਰੂ ਦੇ ਹੁੰਦਿਆਂ ਹੋਇਆਂ ਅਸੀਂ ਫਿਰ ਵੀ ਅਣਜਾਣ ਹਾਂ, ਅਸੀਂ ਫਿਰ ਵੀ ਗਿਆਨ ਤੋਂ ਹੀਣੇ ਤੇ ਸੱਖਣੇ ਹਾਂ, ਅਜੇ ਵੀ ਅਸੀਂ ਅਗਿਆਨਤਾ ਦੇ ਤਲ ਤੇ ਜੀ ਰਹੇ ਹਾਂ। ਸਤਿਗੁਰ ਇਹ ਸਾਨੂੰ ਸੁਮੱਤ ਬਖਸ਼ਣ। ਸਾਨੂੰ ਹੁਕਮ ਸੀ, ਗਿਆਨ ਗੁਰੂ ਆਤਮ ਉਪਦੇਸ਼ੋ ਧਿਆਨ ਵਿਭੂਤ ਲਗਾਵੋ ਦੀ ਦਾਤ ਸਾਹਿਬਾਂ ਝੋਲੀ ਪਾਈ। ਸਾਨੂੰ ਗਿਆਨ ਗੁਰੂ ਦੇ ਲੜ ਲਾਇਆ ਤੇ ਆਖਿਆ, ਇਸ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਤੇਰੀ ਅੰਦਰ ਸ਼ਬਦ ਦਾ ਪ੍ਰਕਾਸ਼ ਹੋ ਜਾਏ। ਜਿਸ ਦਿਨ ਗੁਰੂ ਗਿਆਨ ਦੇ ਨੇਤਰ ਦੇ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾ।